ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ ਇੱਕ ਵਾਰ ਫਿਰ Travel with Jindi. ਤੇ ਇਸ ਟਾਈਮ ਅਸੀਂ ਟਰੈਵਲ ਕਰ ਰਹੇ ਹਾਂ ਪੁਸ਼ਕਰ ਪੁਸ਼ਕਰ ਦੇ ਮੇਲੇ ਤੇ। ਤੇ ਦੋਸਤੋ, ਪਹੁੰਚ ਗਏ ਹਾਂ ਅਸੀਂ ਮੇਲੇ ਦੇ ਵਿੱਚ ਤੇ ਰਾਤ ਪਈ ਹੋਈ ਆ ਤੇ ਟੀਮ ਸਾਡੀ ਨੇ ਜਿੱਦਾਂ ਕਹਿੰਦੇ ਆ ਨਾ ਸਾਹ ਅਸੀਂ ਲਿਆ ਨਹੀਂ, ਪਰ ਸਿੱਧੇ ਉੱਥੇ ਪਹੁੰਚ ਗਏ। ਹੁਣ ਇਸ ਟਾਈਮ ਅਸੀਂ ਮੇਲੇ ਦੀਆਂ ਰੌਣਕਾਂ ਦਿਖਾਲਣ ਲਈ ਤੁਹਾਨੂੰ ਪਹੁੰਚ ਗਏ ਹਾਂ। ਤੇ ਦੋਸਤੋ, ਬਹੁਤ ਹੀ ਖੂਬਸੂਰਤ ਰੌਣਕ ਸੀ ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਆਲਾ ਦੁਆਲਾ ਜਿਹੜਾ ਚਮਕਾਂ ਦਮਕਾਂ ਮਾਰਦਾ, ਕਿਉਂਕਿ ਰਾਤ ਦਾ ਟਾਈਮ ਆ ਤੇ ਲਾਈਟਾਂ ਲੱਗੀਆਂ ਹੋਈਆਂ। ਤੇ ਦੂਜੇ ਪਾਸੇ ਜਿਹੜਾ ਇਹ ਟਾਈਮ ਸੀ ਲੋਕਾਂ ਦੇ ਖਾਣੇ ਪੀਣੇ ਦਾ। ਤੇ ਇਸ ਟਾਈਮ ਸਾਡੀ ਜਿਹੜੀ ਰਿਕਾਰਡਿੰਗ ਲਾਈਵ ਕਰਨੀ ਬਹੁਤ ਮੁਸ਼ਕਲ ਸੀ, ਕਿਉਂਕਿ ਹਰ ਪਾਸੇ ਸਪੀਕਰ ਲੱਗੇ ਹੋਏ ਸੀਗੇ ਤੇ ਲੋਕ ਜਿਹੜੇ ਹੈਗੇ ਆਪ ਆਪਣੀਆਂ ਪ੍ਰੋਡਕਟ ਦੀਆਂ ਮਸ਼ਹੂਰੀਆਂ ਕਰਨ ਲੱਗੇ ਸੀ। ਕੋਈ ਤਾਂ ਭਾਈ ਆਵਾਜ਼ਾਂ ਸਾਨੂੰ ਮਾਰ ਰਿਹਾ ਸੀ ਕਿ ਆ ਜਾਓ, ਸਾਡੀ ਦਾਲ ਬਾਟੀ ਖਾ ਲਵੋ। ਤੇ ਉਸ ਟਾਈਮ ਟਾਈਮ ਦਾ ਜਿਹੜਾ ਸੀਗਾ ਤੇ ਖਾਣੇ ਪੀਣਾ ਦਾ ਮਾਹੌਲ ਬਹੁਤ ਹੀ ਖੂਬ ਬਣਿਆ ਹੋਇਆ ਸੀ। ਤੁਸੀਂ ਦੇਖ ਹੀ ਸਕਦੇ ਹੋ ਕਿ ਖਾਣੇ ਦਾਣੇ ਜਿਹੜੇ ਹੈਗੇ ਆ ਬਣ ਰਹੇ ਆ। ਦਾਲ ਬਾਟੀ ਜਿਹੜੀ ਹੈਗੀ ਆ ਰਾਜਸਥਾਨ ਦੀ ਬਹੁਤ ਹੀ ਫੇਮਸ ਡਿਸ਼ ਆ। ਤੇ ਮੇਲੇ ਦੇ ਵਿੱਚ ਹਰ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਦੇਖਣ ਨੂੰ ਮਿਲੀਆਂ। ਕਿਸੇ ਪਾਸੇ ਖੇਡਾਂ ਦਾ ਤਾਮਝਾਮ ਬਣਾਇਆ ਹੋਇਆ ਸੀ ਲੋਕ ਜਿਹੜੇ ਹੈਗੇ ਆ। ਤੇ ਇੱਥੇ ਜਿਹੜਾ ਜ਼ੋਰ ਦਿਖਾ ਰਹੇ ਸੀਗੇ ਨੌਜਵਾਨ ਕਿ ਇਸ ਜੋ ਉੱਪਰ ਬਾਹਰ ਟੰਗੀ ਹੋਈ ਆ ਉਹਦੇ ਉੱਤੇ ਤੁਸੀਂ ਕਿੰਨਾ ਟਾਈਮ ਲਮਕ ਕੇ ਖੜ ਸਕਦੇ ਹੋ। ਤੇ ਅਸੀਂ ਵੀ ਦੇਖਿਆ ਕਿ ਖੜ ਕੇ ਇਹਨਾਂ ਨੌਜਵਾਨਾਂ ਨੂੰ ਦੇਖੀਏ ਕਿ ਕਿਹੜਾ ਜਿਹੜਾ ਸਟਰੋਂਗ ਹੈਗਾ ਆ। ਕਾਫੀ ਲੋਕ ਜਿਹੜੇ ਹੈਗੇ ਆ ਇਸ ਚੈਲੰਜ ਦੇ ਵਿੱਚ ਹਿੱਸਾ ਲੈ ਰਹੇ ਸੀ। ਦੋ ਮਿੰਟ ਜਿਹੜਾ ਇਸ ਨੂੰ ਫੜ ਕੇ ਉੱਪਰ ਲਟਕ ਕੇ ਹੋਣਾ ਸੀਗਾ, ਬਟ ਬਹੁਤ ਹੀ ਵਧੀਆ ਇੱਕ ਚੈਲੰਜ ਸੀਗਾ। ਇੱਦਾਂ ਦੀਆਂ ਹੋਰ ਵੀ ਬਹੁਤ ਹੀ ਚੀਜ਼ਾਂ ਦੇਖਣ ਨੂੰ ਮਿਲੀਆਂ। ਹਰ ਪਾਸੇ ਕੋਈ ਕੱਪੜਿਆਂ ਵਾਲਾ ਸੀਗਾ, ਕੋਈ ਆਪਾਂ ਜੇ ਕਹਿ ਲਈਏ ਕਿ ਫੂਡ ਵਾਲੇ ਸੀ, ਜਾਂ ਆਪਾਂ ਜੇ ਕਹਿ ਲਈਏ ਖਾ ਲੇਡੀਜ਼ ਦਾ ਸਮਾਨ ਜਿਹੜਾ ਆ, ਬੈਂਗਲਸ ਆ, ਹੋਰ ਹਾਰ ਹਾਰ ਸ਼ਿੰਗਾਰ ਦਾ ਸਮਾਨ ਜਿਹੜਾ ਹੈਗਾ ਆ ਉਹ ਸੀਗਾ। ਤੇ ਵੱਖ-ਵੱਖ ਤਰ੍ਹਾਂ ਦੇ ਉੱਥੇ ਫਰੂਟ ਵੀ ਤੁਹਾਨੂੰ ਦੇਖਣ ਨੂੰ ਮਿਲੇ ਤਾਂ ਬਹੁਤ ਹੀ। ਤੇ ਦੋਸਤੋ, ਜਿਹੜੀ ਹੁਣ ਤੁਸੀਂ ਇਹ ਦੇਖ ਰਹੇ ਹੋ ਕੈਨਪੀ ਜਿਹੜੀ ਇੱਥੇ ਤੰਬੂ ਲੱਗਾ ਹੋਇਆ, ਟੈਂਟ ਲੱਗਾ ਹੋਇਆ, ਤੇ ਇਹਦੇ ਵਿੱਚ ਫ੍ਰੀ ਦਵਾਈਆਂ ਦਾ ਤਾਮਜਾਬ ਕੀਤਾ ਹੋਇਆ ਸੀਗਾ ਤੇ ਸਪੈਸ਼ਲੀ ਫਰੋਮ ਗਵਰਨਮੈਂਟ। ਬਹੁਤ ਵਧੀਆ ਲੱਗਾ, ਕਿਉਂਕਿ ਕਿਤੇ ਵੀ ਮੇਲੇ ਹੁੰਦੇ ਆ ਜਾਂ ਆਪਾਂ ਜੇ ਕਹਿ ਲਈਏ ਕਿ ਇੱਦਾਂ ਦੇ ਵੱਡੇ ਪ੍ਰੋਗਰਾਮ ਹੁੰਦੇ ਆ ਤੇ ਲੋਕੀ ਬਹੁਤ ਵੱਡੀ ਤਾਦਾਦ ਦੇ ਵਿੱਚ ਆਉਂਦੇ ਆ ਤੇ ਆਣ ਕੇ ਉੱਥੇ ਜਦੋਂ ਪਹੁੰਚਦੇ ਆ ਤੇ ਕਈ ਵਾਰ ਜਿੱਦਾਂ ਤੁਹਾਨੂੰ ਕੁਛ ਨਾ ਕੁਛ ਜ਼ੁਕਾਮ, ਫਲੂ ਜਾਂ ਫੀਵਰ ਹੋ ਜਾਂਦਾ ਜਾਂ ਕੋਈ ਕਿਸੇ ਵੀ ਕਿਸਮ ਦੀ ਕੋਈ ਨਾ ਕੋਈ ਨਾ ਬਿਮਾਰੀ ਤੁਹਾਨੂੰ ਲੱਗ ਜਾਂਦੀ ਜਾਂ ਤੁਸੀਂ ਨਹੀਂ ਠੀਕ ਫੀਲ ਕਰਦੇ, ਤੇ ਇੱਦਾਂ ਦੀਆਂ ਫ੍ਰੀ ਮੈਡੀਸਿਨ ਦੀ ਫੈਸਿਲਿਟੀਜ਼ ਜਦੋਂ ਹੋਣ ਪਬਲਿਕ ਲਈ ਬਹੁਤ ਸਹੂਲਤਾਂ ਹੁੰਦੀਆਂ। ਤੇ ਚਲੋ ਆਓ ਇਸ ਵੀਰ ਦੀਆਂ ਆਪਾਂ ਗੱਲਾਂ ਸੁਣਦੇ ਹਾਂ ਕਿ ਜੋ ਉਹਨਾਂ ਨੇ ਇੱਕ ਫ੍ਰੀ ਡਿਸਪੈਂਸਰੀ ਲਾਈ ਹੋਈ ਆ ਤੇ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਦੇ ਰਹੇ ਆ। ਹਾਂਜੀ, ਨਮਸਕਾਰ ਭਈਆ।
नमस्कार।
आप जो मेडिसिन की सेवा कर रहे हैं, तो जो मेले के लिए है कि वैसे भी?
जी जी। मिलने के मेले के मेले मेले के लिए लगा रखी है। और ऐसे हॉस्पिटल में ज़्यादा कोई पेशेंट ज़्यादा गंभीर आ जाते हैं तो हॉस्पिटल सेवा में एक सौ चार में फ़ोन करके भेज देते हैं एम्बुलेंस सुविधा।
तो कितने दिन हो गए यहाँ पे आपको?
हमारे को दो तारीख से लगे हुए हैं, दो
सुबह कितने बजे बैठते, शाम को कितने बजे तक रहते हैं?
चौबीस घंटे सेवा में, चौबीस चौबीस घंटे।
ठीक है, चौबीस घंटे। ਤੇ ਦੋਸਤੋ ਦੇਖ ਲਓ, ਮੇਲੇ ਦੇ ਵਿੱਚ ਜਿਹੜੀ ਇਹਨਾਂ ਨੇ ਫ੍ਰੀ ਸੇਵਾ ਕੀਤੀ ਹੋਈ ਹੈ ਮੈਡੀਸਨ ਦੀ, ਬਹੁਤ ਹੀ ਵਧੀਆ ਉਪਰਾਲਾ ਆ। ਤੇ ਹੈਗੀ ਤਾਂ ਵੈਸੇ ਗਵਰਨਮੈਂਟ ਵੱਲੋਂ, ਪਰ ਇਹ ਜਿਹੜੀ ਆਪਣੀ ਵੋਲੰਟੀਅਰ ਸੇਵਾ ਦੇ ਰਹੇ ਆ, ਬਹੁਤ ਹੀ ਵਧੀਆ ਉਪਰਾਲਾ ਆ, ਕਿਉਂਕਿ ਮੇਲਾ ਜਿਹੜਾ ਇੱਥੇ ਬਹੁਤ ਹੀ ਭਰਦਾ ਆ ਤੇ ਲੋਕ ਜਿਹੜੇ ਤੁਸੀਂ ਦੇਖ ਹੀ ਲਿਆ ਕਿ ਕਿੰਨੀ ਕਿੱਥੇ ਆਣ ਕੇ ਮੈਡੀਸਨ ਆਪਣਾ, ਇੱਧਰ ਵੀ ਕਿਊ ਲੱਗਾ ਹੋਇਆ ਆ, ਹੋਰ ਲੋਕਾਂ ਨੇ ਵੀ ਜਿਹੜੀ ਮੈਡੀਸਨ ਲੈਣੀ ਆ, ਕਿਸੇ ਦਾ ਸਿਰ ਦੁਖਦਾ ਆ, ਕਿਉਂਕਿ ਇੰਨੇ ਮੇਲੇ ਦੇ ਵਿੱਚ ਜਦ ਲੋਕ ਆਉਂਦੇ ਆ ਤਾਂ ਆਫ ਕੋਰਸ ਇੱਕ ਦੂਸਰੇ ਨਾਲ ਵਾਇਰਸ ਵੀ ਕੈਚ ਕਰਦੇ ਆ, ਬਿਮਾਰੀਆਂ ਲੱਗਦੀਆਂ ਆ, ਤੇ ਇਹ ਜਿਹੜੀ ਫ੍ਰੀ ਸੇਵਾ ਆ ਬਹੁਤ ਹੀ ਵੱਡਾ ਉਪਰਾਲਾ ਆ। ਤੇ ਦੋਸਤੋ ਰਾਤ ਦਾ ਟਾਈਮ ਆ ਤੇ ਰੌਣਕਾਂ ਦੇਖ ਲਓ ਕਿੰਨੀਆਂ ਆ। ਹਰ ਇੱਕ ਬੰਦਾ ਇੱਧਰ ਉੱਧਰ ਜਾ ਰਿਹਾ ਆ, ਜਿੱਧਰਲੇ ਪਾਸੇ ਉਹਨਾਂ ਨੂੰ ਆਪਣਾ ਸਮਾਨ ਚਾਹੀਦਾ ਆ। ਹਰ ਪਾਸੇ ਬਹੁਤ ਹੀ ਰੌਣਕਾਂ ਸੀ। ਕਿਸੇ ਪਾਸੇ ਕੈਮਲ ਰਾਈਡ ਸੀਗੀਆਂ, ਕਿਸੇ ਪਾਸੇ ਘੋੜੇ ਦੀਆਂ ਕੰਪੀਟੀਸ਼ਨ ਚੱਲਦੇ ਸੀ ਤੇ ਬਹੁਤ ਹੀ ਇੱਕ ਖੂਬਸੂਰਤ ਸੀ। ਤੇ ਨਾਲ ਦੀ ਨਾਲ ਇਸ ਗਰਾਊਂਡ ਦੇ ਵਿੱਚ ਲਾਈਵ stage Show ਵੀ ਚੱਲ ਰਿਹਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਊਠ ਵੀ ਜਿਹੜੇ ਸੀ, ਕੈਮਲ ਰਾਈਡਸ ਜਿਹੜੀਆਂ ਹੈਗੀਆਂ, ਉਹ ਵੀ ਰਾਤ ਦੇ ਟਾਈਮ ਜਿਹੜੇ ਲੋਕ ਉੱਥੇ ਆਉਂਦੇ ਆ, ਸਪੈਸ਼ਲੀ ਜਿਹੜੇ ਫੋਰਨ ਚੋਂ ਲੋਕ ਆਉਂਦੇ ਆ, ਉਹਨਾਂ ਨੂੰ ਇਹ ਚੀਜ਼ਾਂ ਜਿਹੜੀਆਂ ਨਾ ਬਹੁਤ ਹੀ ਵਧੀਆ ਲੱਗਦੀਆਂ। ਬਟ ਬਾਹਰਲੇ ਸੂਬਿਆਂ ਦੇ ਵਿੱਚੋਂ ਗਏ ਹੋਏ ਲੋਕ ਵੀ ਇਸ ਕੈਮਲ ਰਾਈਡਸ ਦਾ ਬਹੁਤ ਹੀ ਆਨੰਦ ਮਾਣਦੇ ਸੀ। ਤੇ ਨਾਲ ਦੀ ਨਾਲ ਫੂਡ ਸਟਾਲ ਜਿਹੜੇ ਹੈਗੇ ਆ, ਉਹਨਾਂ ਤੋਂ ਵੀ ਖਾਣ ਪੀਣ ਦਾ ਸਮਾਨ ਖਰੀਦ ਖਰੀਦ ਕੇ ਖਾਣਾ ਹਰ ਇੱਕ ਨੂੰ ਵਧੀਆ ਲੱਗਦਾ। ਤੇ ਊਠ ਜਾਂ ਕੈਮਲ ਆਪਾਂ ਕਹਿ ਲਈਏ ਕਿ ਇਸ ਦੀ ਰਾਈਡ ਵੀ ਇੱਕ ਵੱਖਰੀ ਹੀ ਰਾਈਡ ਹੁੰਦੀ ਆ। ਘੋੜ ਸਵਾਰੀ ਕਰਨਾ ਇੱਕ ਵੱਖਰੀ ਚੀਜ਼ ਆ, ਬਟ ਜਿਹੜੀ ਕੈਮਲ ਰਾਈਡ ਹੈਗੀ ਆ, ਇਹ ਬਹੁਤ ਹੀ ਇੱਕ ਫੇਮਸ ਹੈਗੀ ਆ ਅਰਾਊਂਡ ਦਾ ਵਰਲਡ। ਤੇ ਇਹਨਾਂ ਊਠਾਂ ਨੂੰ ਵੀ ਬਹੁਤ ਖੂਬਸੂਰਤੀ ਨਾਲ ਸ਼ਿੰਗਾਰਿਆ ਗਿਆ ਸੀ। ਤੇ ਹੁਣ ਆਉਂਦੀ ਆ ਗੱਲ ਘੋੜਿਆਂ ਦੀ। ਘੋੜਿਆਂ ਦਾ ਇੱਕ ਪਾਸੇ ਕੰਪੀਟੀਸ਼ਨ ਚੱਲ ਰਿਹਾ ਸੀਗਾ ਤੇ ਉਹ ਅਸੀਂ ਕਰ ਲਿਆ ਸੀ ਮਿਸ, ਬਟ ਥੋੜੇ ਕੁ ਘੋੜਾ ਪਾਲਕ ਜਿਹੜੇ ਹੈਗੇ ਆ ਆਪਣੇ ਘੋੜਿਆਂ ਨੂੰ ਇਸ ਗਰਾਊਂਡ ਦੇ ਵਿੱਚ ਲੈ ਕੇ ਆਏ ਸੀਗੇ, ਕਿਉਂਕਿ ਇਸ ਸਾਲ ਸਾਡਾ ਪੁਸ਼ਕਰ ਦੇ ਮੇਲੇ ਦਾ ਪਹਿਲਾ ਐਕਸਪੀਰੀਅੰਸ ਸੀਗਾ, ਇਹਨਾਂ ਚੀਜ਼ਾਂ ਦਾ ਸਾਨੂੰ ਪੂਰੀ ਨੌਲੇਜ ਨਹੀਂ ਸੀ, ਇਸ ਕਰਕੇ ਥੋੜੀਆਂ ਚੀਜ਼ਾਂ ਜਿਹੜੀਆਂ ਅਸੀਂ ਇਸ ਵਾਰ ਮਿਸ ਕਰ ਲਈਆਂ। ਤੇ ਦੋਸਤੋ ਘੋੜੇ ਜਿਹੜੇ ਸੀਗੇ ਇੱਕ ਤੋਂ ਇੱਕ ਵੱਧ ਚੜ੍ਹ ਕੇ ਆਏ ਹੋਏ ਸੀ। ਤੇ ਇਹ ਸਾਡਾ ਵੀਰ ਸੀਗਾ, ਇਹ ਘੋੜਾ ਆਪਣੇ ਮੋਗੇ ਤੋਂ ਲੈ ਕੇ ਗਿਆ ਸੀਗਾ ਤੇ ਬਹੁਤ ਹੀ ਖੂਬਸੂਰਤ ਇਹ ਘੋੜਾ ਸੀਗਾ। ਤੇ ਹਰ ਇੱਕ ਹੀ ਚਾਹੁੰਦਾ ਸੀਗਾ ਕਿ ਅਸੀਂ ਆਪਣੇ ਘੋੜੇ ਨੂੰ ਇਸ ਕੰਪੀਟੀਸ਼ਨ ਦੇ ਵਿੱਚ ਲੈ ਕੇ ਆਈਏ। ਤਾਂ ਦੇਖ ਸਕਦੇ ਹੋ ਕਿ ਕਿੱਦਾਂ ਲਾਈਨਾਂ ਲਾ ਲਾ ਕੇ ਜਿਹੜੇ ਲੋਕ ਆਪਣੇ ਘੋੜਿਆਂ ਨੂੰ ਖੜ੍ਹੇ ਆ ਪ੍ਰਦਰਸ਼ਨੀ ਦੇ ਵਿੱਚ, ਕਿ ਲੋਕ ਇਹਨਾਂ ਦੇ ਨਾਲ ਫੋਟੋ ਖਿਚਾਉਣ, ਇਹਨਾਂ ਨੂੰ ਦੇਖਣ ਤੇ ਇਹਨਾਂ ਦੇ ਨਾਲ ਜਿਹੜਾ ਹੈਗਾ ਆ ਆਪਣਾ ਟਾਈਮ ਸਪੈਂਡ ਕਰ ਸਕਣ। ਤੇ ਪਬਲਿਕ ਹੋਣ ਜ਼ਿਆਦਾ ਹੋਣ ਕਰਕੇ ਕਈ ਵਾਰ ਘੋੜੇ ਜਿਹੜੇ ਹੈਗੇ ਆ ਜਾਂ ਆਪਾਂ ਜਾਨਵਰ ਕਹਿ ਲਈਏ ਕਿ ਇਹਨਾਂ ਚੀਜ਼ਾਂ ਨੂੰ ਤੋਂ ਡਰਦੇ ਆ ਜਾਂ ਉਹ ਮਾਹੌਲ ਦੇ ਵਿੱਚ ਪਹਿਲੀ ਪਹਿਲੀ ਵਾਰ ਆਏ ਹੁੰਦੇ ਆ, ਤੇ ਇਸ ਕਰਕੇ ਕਈ ਵਾਰ ਘੋੜੇ ਜਿਹੜੇ ਹੈਗੇ ਆ ਉਹ ਆਊਟ ਆਫ ਕੰਟਰੋਲ ਵੀ ਹੁੰਦੇ ਦਿਖੇ ਸੀ ਸਾਨੂੰ। ਤੇ ਸਾਹਮਣੇ ਦੋਸਤੋ ਸਟੇਜ ਲੱਗੀ ਆ, ਇੱਥੇ ਲੋਕ ਬੈਠੇ ਹੈਗੇ ਆ, ਤਾਂ ਦੇਖ ਸਕਦੇ ਆ ਕਿ ਤੁਸੀਂ ਇਸ ਸਟੇਜ ਦੀਆਂ ਰੌਣਕਾਂ ਜਿਹੜੀਆਂ ਹੈਗੀਆਂ ਇਹ ਵੀ ਤੁਹਾਡੇ ਨਾਲ ਅਸੀਂ ਕਰਦੇ ਹਾਂ ਸਾਂਝੀ, ਕਿਉਂਕਿ ਬਹੁਤ ਹੀ ਖੂਬਸੂਰਤ ਟੈਲੈਂਟ ਇੱਕ ਰਾਜਸਥਾਨ ਦੇ ਇਹਨਾਂ ਆਰਟਿਸਟ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ। ਬਹੁਤ ਹੀ ਲਾਈਵ ਸ਼ੋਅ ਜਿਹੜੇ ਕਰਨੇ ਆ ਨਾ, ਆਪਣਾ ਲਾਈਵ ਟੈਲੈਂਟ ਦਿਖਾਉਣਾ ਬਹੁਤ ਹੀ ਮੁਸ਼ਕਲ ਹੁੰਦਾ ਆ। ਤੇ ਵੱਖ-ਵੱਖ ਇਸ ਗਰਾਊਂਡ ਦੇ ਵਿੱਚ ਸਟੇਜ ਬਣਾਈ ਹੋਈ ਸੀ, ਸਟੇਜ ਜਿੱਥੇ ਆਣ ਕੇ ਫੋਰਨ ਦੇ ਲੋਕ ਸੀਗੇ, ਲੋਕਲ ਸੀਗੇ ਜਾਂ ਵੀ ਆਈ ਪੀ ਵਾਸਤੇ ਵੀ ਇੱਥੇ ਇਹਨਾਂ ਨੂੰ ਥਾਂ ਬਣਾਈ ਹੋਈ ਸੀ। ਤੇ ਦੋਸਤੋ ਕਰਦੇ ਹਾਂ ਕੁਛ ਕੁ ਫੁਟੇਜ ਤੁਹਾਡੇ ਨਾਲ ਸ਼ੇਅਰ ਇਸ ਲਾਈਵ ਸ਼ੋਜ਼ ਦੀਆਂ। ਤੇ ਹਾਂਜੀ ਦੋਸਤੋ, ਦੇਖ ਸਕਦੇ ਹੋ ਕਿ ਔਰਤ ਜਿਹੜੀ ਆ ਬਹੁਤ ਹੀ ਖੂਬਸੂਰਤੀ ਦੇ ਨਾਲ ਜਲਦੀ ਅੱਗ ਦੇ ਇਹ ਮਿਸਾਲਾਂ ਜਿਹੜੀਆਂ ਹੱਥ ਦੇ ਵਿੱਚ ਫੜ ਕੇ ਡਾਂਸ ਕਰ ਰਹੀ ਆ। ਬਹੁਤ ਹੀ ਖਤਰਨਾਕ ਇਹ ਡਾਂਸ ਹੈਗਾ ਆ, ਬਟ ਫਿਰ ਵੀ ਇਸ ਨੂੰ ਬਾਖੂਬੀ ਕਿੱਦਾਂ ਨਿਭਾ ਰਹੀ ਆ, ਬਹੁਤ ਹੀ ਪਿਆਰਾ ਲੱਗ ਰਿਹਾ ਸੀ। ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਬਟ ਲਾਈਵ ਦੇ ਵਿੱਚ ਜਿਹੜਾ ਇਸ ਦਾ ਦੇਖਣ ਦਾ ਨਜ਼ਾਰਾ ਸੀਗਾ ਕੋਈ ਵੱਖਰਾ ਹੀ ਸੀ। ਬਹੁਤ ਹੀ ਖੂਬਸੂਰਤ ਇਸ ਔਰਤ ਨੇ ਇਸ ਡਾਂਸ ਨੂੰ ਨਿਭਾਇਆ। ਤੇ ਦੋਸਤੋ ਰਾਜਸਥਾਨੀ ਡਾਂਸ, ਰਾਜਸਥਾਨੀ ਝੂਮਰ ਇਹਨੂੰ ਆਪਾਂ ਕਹਿ ਲਈਏ, ਇੱਕ ਬਹੁਤ ਹੀ ਪਿਆਰਾ ਡਾਂਸ ਆ। ਤੇ ਜਿਹੜੀ ਇਹਨਾਂ ਦੀ ਆਪਣੀ ਬੋਲੀ ਦੇ ਵਿੱਚ ਗਾਇਆ ਗਿਆ ਹੈਗਾ, ਬਹੁਤ ਹੀ ਖੂਬਸੂਰਤ ਆ। ਕਾਪੀਰਾਈਟਸ ਆ ਜਾਂਦੇ ਆ, ਕੀ ਕਰੀਏ, ਇਸ ਕਰਕੇ ਆਪ ਜੀ ਦੇ ਸਾਹਮਣੇ ਅਸੀਂ ਇਹਨਾਂ ਦਾ ਲਾਈਵ ਸ਼ੋਅ ਜਿਹੜਾ ਹੈਗਾ ਨਹੀਂ ਰੱਖ ਸਕਦੇ, ਬਟ ਥੋੜ੍ਹੀ ਇੱਕ ਝਲਕੀ ਜਿਹੜੀ ਹੈਗੀ ਆ ਤੁਹਾਨੂੰ ਇਸ ਝੂਮਰ ਦੀ ਅਸੀਂ ਸੁਣਾਵਾਂਗੇ। ਤੇ ਦੋਸਤੋ ਜੋ ਡਾਂਸ ਹੁਣ ਤੁਸੀਂ ਦੇਖਣ ਲੱਗੇ ਆ ਬਹੁਤ ਹੀ ਬਾਕਮਾਲ ਹੈਗਾ ਆ। ਇਸ ਦੇ ਸਿਰ ਦੇ ਉੱਪਰ ਆਪਾਂ ਜੇ ਘੜੇ ਕਹਿ ਲਈਏ, ਗਾਗਰਾਂ ਕਹਿ ਲਈਏ, ਕਿੰਨੀਆਂ ਰੱਖੀਆਂ ਆ, ਤੇ ਉੱਪਰ ਸਭ ਤੋਂ ਦੇਸ਼ ਦਾ ਤਿਰੰਗਾ ਝੰਡਾ ਜਿਹੜਾ ਹੈਗਾ ਲਹਿਰਾਉਂਦਾ ਸੀਗਾ। ਤੇ ਇੰਨਾ ਖੂਬਸੂਰਤੀ ਦੇ ਨਾਲ ਇਸ ਨੇ ਡਾਂਸ ਕੀਤਾ। ਗੜਵੀਆਂ ਜਿਹੜੀਆਂ ਹੈਗੀਆਂ ਆ ਉਹਦੇ ਉੱਪਰ ਇਹਨਾਂ ਨੇ ਡਾਂਸ ਕੀਤਾ। ਤੇ ਇੰਨੇ ਸਿਰ ਦੇ ਉੱਪਰ ਘੜੇ ਰੱਖ ਕੇ ਸਿੱਧਾ ਡਾਂਸ ਕਰਨਾ ਵੀ ਬਹੁਤ ਹੀ ਮੁਸ਼ਕਲ ਆ, ਬਟ ਪੈਰਾਂ ਦੇ ਥੱਲੇ ਗੜਵੀਆਂ ਰੱਖ ਕੇ ਤਾਂ ਇਹਨੇ ਡਾਂਸ ਕੀਤਾ। ਤੇ ਹੁਣ ਵਾਰੀ ਆਉਂਦੀ ਆ ਕੱਚ ਦੇ ਗਲਾਸਾਂ ਦੀ। ਤੇ ਦੇਖੋ ਹੁਣ ਕੱਚ ਦੇ ਗਲਾਸਾਂ ਦਾ ਜਿਹੜਾ ਕਮਾਲ ਇਹ ਦਿਖਾੜੂਗੀ ਬਹੁਤ ਹੀ ਖੂਬਸੂਰਤੀ ਦੇ ਨਾਲ, ਕਿਉਂਕਿ ਹਰ ਇੱਕ ਚੀਜ਼ ਜਿਹੜੀ ਹੈਗੀ ਆ ਬਹੁਤ ਹੀ ਖੂਬਸੂਰਤੀ ਦੇ ਨਾਲ ਇਹਨੂੰ ਆਪਾਂ ਜੇ ਕਹਿ ਲਈਏ ਕੋਰੀਓਗ੍ਰਾਫੀ ਕੀਤੀ ਗਈ ਹੋਈ ਆ। ਬਟ ਹੁਣ ਦੇਖਿਓ ਕਿ ਇਹ ਪੈਰ ਜਿਹੜਾ ਹੈਗਾ ਕੱਚ ਦੇ ਗਲਾ, ਵਾਹ ਜੀ ਵਾਹ, ਦੇਖਿਓ ਕਿ ਭੰਨ ਦਿੱਤਾ ਕੱਚ ਦਾ ਗਲਾਸ। ਕੱਚ ਦਾ ਗਲਾਸ ਜਿਹੜਾ ਹੈਗਾ ਆ ਭੰਨਣਾ ਜਾਂ ਉਸ ਨੂੰ ਆਪਾਂ ਜੇ ਕਹਿ ਲਈਏ ਕਿ ਉਹਦੇ ਉੱਤੇ ਡਾਂਸ ਕਰਨਾ, ਇਹ ਵੀ ਬਹੁਤ ਹੀ ਮੁਸ਼ਕਿਲ ਕੰਮ ਸੀਗਾ, ਬਟ ਬਹੁਤ ਹੀ ਖੂਬਸੂਰਤੀ ਦੇ ਨਾਲ ਇਹਨੇ ਇਹ ਡਾਂਸ ਜਿਹੜਾ ਹੈਗਾ ਆ ਕੀਤਾ ਆ। ਤੇ ਹੁਣ ਜਿਹੜੀ ਹੈਗੀ ਆ ਵਾਰੀ ਆਉਂਦੀ ਆ ਇੱਕ ਵੱਖਰੇ ਹੀ ਅੰਦਾਜ਼ ਦੇ ਨਾਲ ਇਸ ਦੀ ਡਾਂਸ ਕਰਨ ਦੀ ਕਮਾਲ ਜਿਹੜੀ ਹੈਗੀ ਆ। ਤੇ ਦੋਸਤੋ, ਇੱਥੇ ਦੋ ਤਲਵਾਰਾਂ ਨੰਗੀਆਂ ਰੱਖੀਆਂ ਗਈਆਂ ਆ ਜਿਹਦੇ ਉੱਤੇ ਇਹ ਡਾਂਸ ਕਰਨਗੇ। ਤਾਂ ਦੋਸਤੋ ਵੀ ਡਾਂਸ ਕਰਨਾ ਤਾਂ ਵੈਸੇ ਹੀ ਮੁਸ਼ਕਿਲ ਹੁੰਦਾ, ਬਟ ਤਲਵਾਰਾਂ ਨੰਗੀਆਂ ਦੇ ਉੱਤੇ ਡਾਂਸ ਕਰਨਾ ਕਿੰਨਾ ਕੁ ਮੁਸ਼ਕਿਲ ਹੈਗਾ। ਬਹੁਤ ਹੀ ਟ੍ਰੇਨਡ ਆਪਾਂ ਜੇ ਕਹਿ ਲਈਏ ਕਿ ਇਹ ਡਾਂਸਰਸ ਆ ਜਿਨ੍ਹਾਂ ਨੇ ਇੰਨੀ ਬਾਖੂਬੀ ਦੇ ਨਾਲ ਜਿਹੜਾ ਹੈਗਾ ਆ ਇਹਨੂੰ ਨਿਭਾਇਆ ਆ। ਇੱਕ ਤਾਂ ਭਾਰਾ ਲਹਿੰਗਾ ਤੇ ਉੱਪਰੋਂ ਇੰਨੀਆਂ ਗਾਗਰਾਂ, ਉੱਪਰ ਇੰਨੇ ਕੜੇ ਰੱਖ ਕੇ ਤੇ ਡਾਂਸ ਕਰਨਾ, ਤੇ ਮੈਂ ਤਾਂ ਕਹਿੰਦੀ ਆ ਕਿ ਕਿੰਨੀ ਕੁ ਪ੍ਰੈਕਟਿਸ ਇਹਨੇ ਕੀਤੀ ਹੋਊਗੀ। ਤੇ ਹੁਣ ਫਿਰ ਆ ਜਾਂਦਾ ਦੋਸਤੋ ਇਸ ਰਾਜਸਥਾਨੀ ਰੰਗ ਦੇ ਵਿੱਚ ਰੰਗੀਆਂ ਹੋਈਆਂ ਇਹ ਔਰਤਾਂ, ਸਿਰਾਂ ਦੇ ਉੱਪਰ ਗਾਗਰਾਂ ਰੱਖੀਆਂ ਹੋਈਆਂ ਆ ਤੇ ਬਹੁਤ ਹੀ ਖੂਬਸੂਰਤ ਨਾਲ ਇਹ ਆਪਣਾ ਡਾਂਸ ਜਿਹੜਾ ਹੈਗਾ ਆ ਕਰ ਰਹੀਆਂ ਆ। ਜਿੱਦਾਂ ਮੈਂ ਕਿਹਾ ਕਿ ਲਾਈਵ ਦੇ ਵਿੱਚ ਇੰਨਾ ਕੁ ਮਜ਼ਾ ਆ ਰਿਹਾ ਸੀਗਾ ਕਿ ਇਹਨਾਂ ਦੀ ਆਪਣੀ ਬੋਲੀ, ਇਹਨਾਂ ਦੇ ਆਪਣੇ ਪਹਿਰਾਵੇ ਚਾਰ ਚੰਦ ਲਾ ਰਹੇ ਸੀ ਸਟੇਜ ਦੇ ਉੱਪਰ। ਤੇ ਦੋਸਤੋ, ਰਾਜਸਥਾਨ ਜਾਈਏ ਤੇ ਰਾਜਸਥਾਨ ਦੀਆਂ ਪੋਸ਼ਾਕਾਂ ਜਿਹੜੀਆਂ ਹੈਗੀਆਂ, ਰਾਜਸਥਾਨ ਦਾ ਪਹਿਰਾਵਾ ਜਿਹੜਾ ਹੈਗਾ ਆ, ਉਹ ਵੀ ਆਪਣੇ ਇੱਕ ਜੇ ਕਹਿ ਲਈਏ ਪੰਜਾਬੀ ਪਹਿਰਾਵੇ ਵਾਂਗੂ ਆਪਣਾ ਹੀ ਇੱਕ ਜਿੱਦਾਂ ਨਾ ਰੁਤਬਾ ਬਣਾ ਕੇ ਚੱਲਦਾ। ਜਦੋਂ ਤੁਸੀਂ ਰਾਜਸਥਾਨੀਆਂ ਨੂੰ ਵੀ ਦੇਖਦੇ ਆ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਇਹ ਪਹਿਰਾਵੇ ਤੋਂ ਕਿ ਇਹ ਲੋਕ ਜਿਹੜੇ ਹੈਗੇ ਆ ਰਾਜਸਥਾਨੀ ਆ। ਬਹੁਤ ਹੀ ਕਲਰਫੁੱਲ, ਬਹੁਤ ਹੀ ਆਊਟਸਟੈਂਡਿੰਗ ਜਿਹੜੇ ਇਹਨਾਂ ਦੇ ਆਊਟਫਿਟਸ ਹੁੰਦੀਆਂ, ਤੇ ਜਿਹੜੇ ਪ੍ਰੋਪਰ ਇੱਕ ਰਾਜਸਥਾਨੀ ਆਊਟਫਿਟ ਦੇ ਵਿੱਚ ਆਉਂਦੇ ਆ ਰੰਗ ਰੰਗ ਬਰੰਗੀਆਂ ਪੱਗਾਂ ਬੰਨ੍ਹ ਕੇ, ਧੋਤੀਆਂ ਲਾ ਕੇ, ਤੇ ਉਹ ਵੀ ਆਪਣੇ ਪੰਜਾਬੀਆਂ ਵਾਂਗੂ ਆਪਣਾ ਇੱਕ ਬਹੁਤ ਹੀ ਟੌਰ ਜਿਹਾ ਬਣਾ ਕੇ ਚੱਲਦੇ ਆ। ਤੇ ਬਹੁਤ ਹੀ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ। ਤੇ ਚਲਦੇ ਚਲਾਉਂਦਿਆਂ ਸਾਨੂੰ ਮਿਲ ਗਈ ਜੀ ਕਾਲੀ ਮਾਤਾ, ਜੋ ਬੱਚਿਆਂ ਨੂੰ ਆਸ਼ੀਰਵਾਦ ਦੇ ਰਹੀ ਸੀ। ਤਾਂ ਅਸੀਂ ਸੋਚਿਆ ਕਿ ਅਸੀਂ ਵੀ ਇਹਨੂੰ ਦਵਾ ਦਵ ਆਪਣੇ ਕੈਮਰੇ ਦੇ ਵਿੱਚ ਕਰ ਲਈਏ ਕੈਪਚਰ, ਬਟ ਮਾਤਾ ਕਹਿੰਦੀ ਤੁਸੀਂ ਖਾਲੀ ਨਹੀਂ ਜਾ ਸਕਦੇ ਤੇ ਸਾਨੂੰ ਕੁਛ ਨਾ ਕੁਛ ਭੇਟਾ ਦੇ ਕੇ ਜਾਵੋ। ਹੁਣ ਦੱਸੋ ਭਲਾ ਕੈਮਰਿਆਂ ਵਾਲਿਆਂ ਦੇ ਕੋਲ ਕਿੱਥੇ ਕੈਸ਼ ਹੁੰਦਾ, ਬਟ ਫਿਰ ਵੀ ਉਹਨੇ ਕਢਾ ਕੇ ਹੀ ਹਟੀ ਕਿ ਕੈਮਰੇਮੈਨ ਜੀ ਕੱਢ ਕੇ ਥੋੜੇ ਕੁ ਇਸ ਦਾਨ ਪੇਟੀ ਦੇ ਵਿੱਚ ਕੁਛ ਨਾ ਕੁਛ ਸਾਨੂੰ ਵੀ ਦਕਸ਼ਨਾ ਦੇ ਜਾਵੋ। ਬਹੁਤ ਵਧੀਆ ਲੱਗਦਾ ਦੋਸਤੋ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆ, ਭਾਵੇਂ ਇਹ ਆਪਾਂ ਨਕਲੀ ਬੁੱਤ ਬਣਾ ਲਈਏ ਜਾਂ ਕੁਛ ਵੀ ਆ, ਬਟ ਫਿਰ ਵੀ ਜਿੱਦਾਂ ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਜਾ ਕੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਇੰਸਪਾਇਰ ਕਰਦਿਆਂ ਦਿਖਦੀਆਂ। ਤੇ ਦੋਸਤੋ, ਸ਼ਾਮ ਦਾ ਟਾਈਮ ਤੇ ਸਾਡੇ ਬਜ਼ੁਰਗ ਜਿਹੜੇ ਹੈਗੇ ਆ ਬੈਠੇ ਸੀ ਹੁੱਕਾ ਪਾਣੀ ਲੈ ਕੇ ਆਪਣਾ ਆਨੰਦ ਮਾਣਦੇ ਹੋਏ, ਕਿਉਂਕਿ ਸ਼ਾਮ ਦਾ ਟਾਈਮ ਹੋਵੇ ਤਾਂ ਬੰਦਾ ਸਾਰਾ ਦਿਨ ਫਿਰ ਤੋਂ ਫਿਰ ਫਿਰ ਕੇ ਥੱਕ ਜਾਂਦਾ ਆ। ਤੇ ਇਹ ਬਜ਼ੁਰਗ ਜਿਹੜੇ ਸੀਗੀਆਂ ਆਪਣੀਆਂ ਗੱਪਸ਼ਪ ਲਾਉਂਦੇ ਹੋਏ ਹੁੱਕਾ ਪੀ ਕੇ ਤੇ ਆਪਣਾ ਈਵਨਿੰਗ ਦਾ ਟਾਈਮ ਜਿਹੜਾ ਸਪੈਂਡ ਕਰਦੇ ਦਿਸੇ। ਤੇ ਦੋਸਤੋ, ਇੱਥੇ ਹੀ ਸਾਡੀ ਵੀ ਐਂਡਿੰਗ ਹੁੰਦੀ ਆ ਇਸ ਸ਼ੋਅ ਦੇ ਨਾਲ, ਤੇ ਮਿਲਦੇ ਆ ਨੈਕਸਟ ਐਪੀਸੋਡ ਦੇ ਨਾਲ। Till then, take care.